ਮੈਂ ਭਾਜੀ ਅੱਜ ਜਿੱਥੇ ਵੀ ਪਹੁੰਚਿਆ, ਮੈਂ ਕਦੇ ਕਿਸੇ ਦੇ ਖਿਲਾਫ ਗਾਣਾ ਗਾ ਕੇ ਨਹੀਂ ਪਹੁੰਚਿਆ। ਮੈਂ ਆਪਦੀ, ਠੀਕ ਆ, ਆਪਦੀ ਮਿਹਨਤ, ਆਪਦੇ ਰੱਬ ਦਾ ਵਿਸ਼ਵਾਸ ਤੇ ਆਪਦੇ ਲੋਕਾਂ ਦਾ ਪਿਆਰ ਸਦਕਾ ਮੈਂ ਜਿੱਥੇ ਵੀ ਪਹੁੰਚਿਆ, ਠੀਕ ਆ, ਜਿੱਥੇ ਵੀ ਆ, ਜੋ ਵੀ ਆ, ਬਹੁਤ ਖੁਸ਼ ਆ, ਬੜਾ ਸੈਟੀਸਫਾਈ ਆ। ਠੀਕ ਆ, ਮੈਂ ਲੋਕਾਂ ਦੀ ਬਦੌਲਤ ਅੱਜ ਇੱਥੇ ਪਹੁੰਚਿਆ ਵੀ ਮੈਂ ਇੰਨੇ ਜੋਗਾ ਹੈਗਾ ਵੀ ਮੈਂ ਕਿਸੇ ਦਾ ਕਿਸੇ ਦੇ ਨਾਲ ਖੜ ਸਕਾਂ, ਕਿਸੇ ਨੂੰ, ਸਮਝਦੇ ਹੋ ਨਾ? ਇਹਦੇ ਇਹਦੇ ਵਿੱਚ ਭਾਜੀ ਮੈਂ ਇਲੈਕਸ਼ਨ 'ਚ ਲੜ ਆਉਂਗਾ ਤੇ ਮੇਰੇ ਚਾਹਣ ਵਾਲੇ ਇੰਨੇ ਆ, ਉਹ ਤਾਂ ਇੰਨੇ ਰਹਿ ਜਾਣਗੇ।
ਇੱਕ ਧਿਰ ਦੇ ਹੋ ਜਾਣਗੇ।
ਇੱਕ ਪਾਰਟੀ ਦਾ ਟੈਗ ਲੱਗ ਜੂਗਾ। ਦੂਜੇ ਮੈਂ ਇਲੈਕਸ਼ਨਾਂ ਵਾਸਤੇ ਮੈਂ ਤਾਂ ਮੇਰੀ ਮੇਰੀ ਗੱਲ ਸੁਣ ਲਓ, ਹੁਣ ਮੇਰਾ ਮੇਰਾ ਤਾਂ ਕੋਈ ਪਤਾ ਨਹੀਂ ਵੀ ਅ, ਮੈਂ ਤਾਂ ਤੁਸੀਂ ਮੈਨੂੰ ਜਿਤਾਇਆ ਹੈ ਤੇ ਤੁਸੀਂ ਮੈਨੂੰ ਕਹੋ ਵੀ ਗਲਤ ਕੰਮ ਕਰਨਾ ਹੈ, ਮੈਂ ਮੈਂ ਤਾਂ ਤੁਹਾਨੂੰ ਹੀ ਠੋਕ ਦੂੰਗਾ।
ਹੁਣ ਤੁਸੀਂ ਸਮਝੋ ਸਾਰਿਆਂ ਦੇ।
ਭਾਵੇਂ ਤੁਸੀਂ ਮੈਨੂੰ ਜਿਤਾਇਆ, ਮੈਂ ਕਹੂੰਗਾ ਭਰਾਵਾ ਇਹ ਗਲਤ ਕੰਮ ਹੈ। ਇਹ ਮੈਨੂੰ ਕਹਿੰਦਾ ਵੀ ਕਿਸੇ ਦਾ ਮਾੜਾ ਕੰਮ, ਮੈਂ ਤਾਂ ਕਿਸੇ ਦਾ ਮਾੜਾ ਭਾਜੀ ਸੋ- ਕਰਨਾ, ਤੁਸੀਂ ਆਹ ਗੱਲ ਸੋਚ ਹੀ ਨਹੀਂ ਸਕਦਾ। ਠੀਕ ਆਹ ਵਾਕੀ ਟਾਕੀ ਆ ਵੀ ਆਪਾਂ। ਸੋ ਇਹ ਰਾਜਨੀਤੀ 'ਚ, ਠੀਕ ਆ, ਕਈ ਮਾੜੇ ਕਰਨੇ ਵੀ ਪੈਂਦੇ ਆ, ਹਨਾ? ਕੁਝ ਚੀਜ਼ਾਂ ਮੰਨ ਲਓ ਬੰਦੇ ਦਾ ਜ਼ੋਰ ਆਂਦਾ, ਉਹ- ਉਹਨੂੰ ਉਹਦੇ ਤੋਂ ਹਟਵਾਂ ਬਹੁਤ ਕੁਝ ਕਰਨਾ ਪੈਂਦਾ। ਸੋ ਮੈਂ ਭਾਜੀ ਆਪਾਂ ਚੀਜ਼ਾਂ ਲਈ ਨਹੀਂ ਬਣੇ।